ਹਾਂਜੀ ਸਰ, ਅ, ਕੀ ਮਾਮਲਾ ਤੁਸੀਂ ਅੱਜ ਸ਼ੰਕਰ ਚੌਂਕੀ ਵਿਖੇ ਪਹੁੰਚੇ ਆ, ਕੀ ਸੀਗਾ ਮਾਮਲਾ?
ਮਾਮਲਾ ਬੱਚਿਆਂ ਦਾ ਸੀ ਸਰ।
ਜੀ।
ਬੱਚਿਆਂ ਤੋਂ ਗੱਲਬਾਤ ਹੋਈ ਸੀ ਤਾਂ ਮੈਂ ਸ਼ਾਮਾਂ ਨੂੰ ਕੰਮ ਤੋਂ ਆਇਆ ਆ ਤੇ ਇਹਨਾਂ ਨੇ ਇਕੱਠ ਮੱਠ ਕੀਤਾ ਹੋਇਆ ਸੀ ਮੇਰੇ ਆਉਣ ਤੋਂ ਪਹਿਲਾਂ।
ਜੀ। ਕਿਹਨਾਂ ਨੇ ਜੀ?
ਇਹ ਬੰਦਿਆਂ ਨੇ, ਪਿੰਡ ਦਿਆਂ ਨੇ, ਮੁਹੱਲੇ ਦਿਆਂ ਨੇ, ਸਾਡਿਆਂ ਨੇ, ਮੁੰਡਿਆਂ ਨੇ ਜਿਹੜੇ ਲੜੇ ਆ।
ਅੱਛਾ ਜੀ।
ਤੇ ਮੈਂ ਮੁੜ ਕੇ ਇਹਨਾਂ ਨੇ ਜਦ ਦੇਖਿਆ ਤਾਂ ਇਹਨਾਂ ਮੈਂ ਅੰਦਰ ਆ ਗਿਆ, ਬੂਹੇ ਅੰਦਰ ਹੀ ਆ ਕੇ ਧੱਕਾ ਮਾਰ ਕੇ ਆ ਵੜੇ ਮੇਰੇ ਇਹ।
ਜੀ। ਜੀ ਜੀ।
ਆ ਕੇ ਨਾ ਮੈਨੂੰ ਕੁੱਟ ਮਾਰ ਕੀਤੀ ਅੰਦਰ ਆ ਕੇ ਮੇਰੇ।
ਜੀ।
ਹਾਂਜੀ।
ਤੇ ਹੁਣ ਤੁਸੀਂ ਪੁਲਿਸ ਦੇ ਕੋਲ ਇੱਥੇ ਕੰਪਲੇਂਟ ਕਿੱਦਣ ਦੀ ਕੀਤੀ ਹੋਈ ਹੈ ਸ਼ੰਕਰ ਚੌਂਕੀ?
ਨੌ ਤਰੀਕ ਦੀ ਕੀਤੀ, ਨੌ ਤਰੀਕ ਨੂੰ ਦਾਖਲ ਹੋਇਆ ਜੀ।
ਜੀ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਦੇ ਉੱਤੇ ਉਸ ਧਿਰ ਦਾ?
ਨਹੀਂ ਨਹੀਂ, ਕੋਈ ਕਾਰਵਾਈ ਨਹੀਂ ਕੀਤੀ।
ਕਿ ਤੁਹਾਡਾ ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਹੈ ਜਿਨ੍ਹਾਂ ਨਾਲ ਲੜਾਈ ਹੋਈ ਹੈ ਕਿ ਚਲੋ ਬੈਠ ਕੇ ਰਾਜੀਨਾਮਾ ਵਗੈਰਾ ਜਾਂ ਕੁਛ ਵੀ?
ਹਾਂਜੀ, ਹੁੰਦੀ ਰਹੀ ਆ, ਪਰ ਉਹਨਾਂ ਨੂੰ ਬੰਦੇ ਉਹ ਟਾਈਮ ਲੈ ਕੇ ਚਲੇ ਜਾਂਦੇ ਸੀ ਅਸੀਂ।
ਅੱਛਾ, ਤੁਸੀਂ ਹੁਣ ਪੁਲਿਸ ਤੋਂ ਕੀ ਮੰਗ ਕੀਤੀ ਹੈ? ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ ਜਾਂ ਫਿਰ ਕਾਰਵਾਈ ਅ, ਰਾਜੀਨਾਮੇ ਦੀ ਕਿਹੜੀ ਮੰਗ ਕੀਤੀ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਰਾਜੀਨਾਮਾ ਹੋਣਾ ਚਾਹੀਦਾ।
ਜੀ।
ਉਹ ਟਾਈਮ ਟਾਈਮ ਦੇ ਦੇਈ ਜਾਂਦੇ ਆ।
ਜੀ।
ਉਹ ਹੁਣ ਤੁਹਾਨੂੰ ਚਾਰ ਪੰਜ ਦਿਨ ਹੋ ਗਏ ਸਾਨੂੰ ਖਰ ਉਹ ਨਹੀਂ ਪਹੁੰਚੇ ਜੀ।
ਅੱਜ ਪਹੁੰਚੇ ਨਹੀਂ ਉਹ? ਜੀ, ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ, ਪੁਲਿਸ ਪ੍ਰਸ਼ਾਸਨ ਤੋਂ?
ਕਾਰਵਾਈ।
ਹਾਂਜੀ Dharminder Nangal ਸਰ, ਤੁਸੀਂ ਅੱਜ ਅ, ਪੁਲਿਸ ਚੌਂਕੀ ਸ਼ੰਕਰ ਵਿਖੇ ਇਕੱਠੇ ਹੋਏ ਆ, ਮਾਮਲਾ ਤਾਂ ਆਪਾਂ ਨੂੰ ਪਤਾ ਲੱਗ ਗਿਆ, ਇਹਦੇ ਬਾਰੇ ਥੋੜੀ ਬਰੀਕੀ ਨਾਲ ਜਾਣਕਾਰੀ ਦਿਓ ਜੀ, ਪੂਰਾ ਮਾਮਲਾ ਹੈ ਕੀ ਹੈ ਜੀ ਇਹ?
ਦੇਖੋ ਜੀ, ਇਹ ਬੱਚਿਆਂ ਦੇ ਕੋਈ ਬਾਜੇ ਬੂਜੇ ਵਜਾਉਣ ਤੋਂ ਜਿਹੜੇ ਆ ਇੱਕ ਬਹਿਸ ਵਸਈਆ ਹੋਇਆ ਸੀ, ਪਰ ਇਹ ਜੋ ਆਪਣੇ ਵਿਅਕਤੀ ਆ, ਇਹ ਕੰਮ ਤੋਂ ਘਰੇ ਆਉਂਦਾ ਆ ਸ਼ਾਮ ਦੇ ਵੇਲੇ ਤੇ ਉਹ ਸਾਰਾ ਪਰਿਵਾਰ ਦੂਸਰੀ ਧਿਰ ਦੇ ਆਦਮੀ ਔਰਤਾਂ ਜਿਹੜੇ ਇਕੱਠੇ ਹੋ ਕੇ ਇਸ ਗਰੀਬ ਪਰਿਵਾਰ ਦੇ ਘਰ ਆਉਂਦੇ ਆ ਤੇ ਇਸ ਦੇ ਉੱਤੇ ਜਿਹੜਾ ਜਾਨਲੇਵਾ ਹਮਲਾ ਕਰਦੇ ਆ।
ਹੂੰ
ਤੁਸੀਂ ਦੇਖ ਸਕਦੇ ਹੋ ਵੀ ਕਿੰਨੀਆਂ ਸੱਟਾਂ ਲੱਗੀਆਂ।
ਹੂੰ
ਤੇ ਅੱਜ ਜਿਹੜਾ ਸਾਡੇ Valmiki Action Force ਪੰਜਾਬ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਤੇ ਅਸੀਂ ਇੱਥੇ ਪਹੁੰਚੇ ਆ।
ਹੂੰ
ਸੋ ਇੰਚਾਰਜ ਸਾਹਿਬ ਨੂੰ ਮਿਲੇ ਆ। ਅੱਗੇ ਤਿੰਨ ਚਾਰ ਵਾਰੀ ਇਹ ਸਾਰੇ ਜਿਹੜੀ ਦੂਸਰੀ ਪਾਰਟੀ ਆ ਟਾਈਮ ਲੈ ਕੇ ਚਲੇ ਜਾਂਦੇ ਰਹੇ ਆ, ਪਰ ਅੱਜ ਵੀ ਇੰਚਾਰਜ ਸਾਹਿਬ ਨੂੰ ਮਿਲੇ ਆ ਤੇ ਪਤਾ ਨਹੀਂ ਉਹਨਾਂ ਦੀ ਕਿਹੜਾ ਧੌਣ ਦੇ ਵਿੱਚ ਕੀਲਾ ਆ ਵੀ ਜਿਹੜਾ ਉਹਨਾਂ ਨੂੰ ਟਿਕਣ ਨਹੀਂ ਦਿੰਦਾ, ਤੇ ਇਸ ਕਰਕੇ ਉਹਨਾਂ ਨੇ ਜਿਹੜਾ ਕਾਨੂੰਨ ਨੂੰ ਵੀ ਜਿਹੜਾ ਖਿਡੌਣਾ ਸਮਝਿਆ ਹੋਇਆ ਆ।
ਹੂੰ।
ਅਸੀਂ ਇਸ ਗਰੀਬ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਹਰ ਜਿਹੜੇ ਆ ਸੰਭਵ ਯਤਨ ਕਰਾਂਗੇ ਔਰ ਇੰਚਾਰਜ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਭਰੋਸਾ ਦਿਵਾਇਆ ਵੀ ਹੈ ਜਿਹੜੀ ਅਸੀਂ ਉਹਨਾਂ ਤੇ ਬਣਦੀ ਜਿਹੜੀ ਆ ਕਾਨੂੰਨੀ ਕਾਰਵਾਈ ਕਰਾਂਗੇ।
ਅ, ਸਰ, Pind Chaniyan ਦੀ ਜਿਹੜੀ ਇਹ ਖਬਰ ਹੈ ਪੂਰੀ, ਅਗਰ ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਰ ਜਥੇਬੰਦੀ ਵੱਲੋਂ ਕਿਹੜਾ ਜਿਹੜਾ ਉਲੀਕਿਆ ਜਾਵੇਗਾ ਸੰਘਰਸ਼ ਜੀ?
ਦੇਖੋ ਜੀ, ਜੇਕਰ ਪ੍ਰਸ਼ਾਸਨ ਨੇ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਤਾਂ ਅਸੀਂ ਵੱਡੇ ਪੱਧਰ ਤੇ Valmiki Action Force ਪੰਜਾਬ ਵੱਲੋਂ ਇੱਕ ਵੱਡਾ ਸੰਘਰਸ਼ ਉਲੀਕਾਂਗੇ, ਜਿਸ ਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਸਰ, ਤੁਹਾਡੀ ਜਿਹੜੀ ਗੱਲਬਾਤ ਹੈ ਦੂਸਰੀ ਪਾਰਟੀ ਨਾਲ ਵੀ ਹੋਈ ਹੈ? ਕਿਉਂਕਿ ਸਮਾਜ ਅ, ਦੇਖਿਆ ਜਾਵੇ ਤਾਂ ਐਸੀ ਭਾਈਚਾਰੇ ਹੋਣਾ ਦੋਨਾਂ ਪਾਸੇ, ਕੀ ਤੁਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ ਦੂਸਰੇ ਪਾਸੇ ਵੀ?
ਜੀ ਜੀ। ਦੇਖੋ, ਹੈ ਤਾਂ ਐਸੀ ਭਾਈਚਾਰਾ ਆ, ਐਸੀ ਭਾਈਚਾਰਾ ਗਲਤੀ ਕਰਦਾ ਜਾਂ ਜਨਰਲ ਭਾਈਚਾਰਾ ਕਰਦਾ ਗਲਤੀ, ਅਸੀਂ ਇਸ ਇਸ ਨਿਗਾਹ ਨਾਲ ਦੇਖਦੇ ਹਾਂ ਵੀ ਜਿਹੜਾ ਵੀ ਗਲਤੀ ਆ, ਜਿਹੜਾ ਦੋਸ਼ੀ ਆ, ਉਹਨੂੰ ਆਪਣੀ ਗਲਤੀ ਸਵੀਕਾਰਨੀ ਚਾਹੀਦੀ ਆ ਜੇਕਰ ਅਸੀਂ ਆਪਣਾ ਭਾਈਚਾਰਾ ਕਾਇਮ ਰੱਖਣਾ।
ਜੀ।
ਪਰ ਉਹਨਾਂ ਦੇ ਪਤਾ ਨਹੀਂ ਕਿਹੜੀ ਧੌਣ ਦਾ ਵਿੱਚ ਕੀਲਾ ਆਇਆ ਆ, ਕਿਹੜੀ ਉਹਨਾਂ ਨੂੰ ਸ਼ਹਿ ਆ ਜਿਸ ਕਰਕੇ ਉਹ ਜਿਹੜਾ ਇੱਥੇ ਚੌਂਕੀ ਨਹੀਂ ਆਉਂਦੇ, ਜੇ ਆਉਂਦੇ ਆ ਤੇ ਉਹ ਬੇਵਕਤਾ ਆਉਂਦੇ ਆ ਤੇ ਇੱਥੋਂ ਜਿਹੜਾ ਮੁੜ ਜਾਂਦੇ ਆ। ਔਰ ਅੱਜ ਵੀ ਜਦੋਂ ਇੰਚਾਰਜ ਸਾਹਿਬ ਨੂੰ ਮਿਲੇ ਆ, ਉਹ ਕਹਿੰਦੇ ਜੀ ਉਹ ਆਉਣ ਤੋਂ ਇਨਕਾਰ ਕਰਦੇ ਆ। ਇੱਕ ਦੋਸ਼ੀ ਹੋਣ ਤੇ ਆਉਣ ਤੋਂ ਇਨਕਾਰ ਕਰਨ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿਹਾ ਵੀ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਜਿਹੜਾ ਆ ਅਰੈਸਟ ਕੀਤਾ ਜਾਵੇ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਰ ਜੀ, ਹੁਣ ਜਿਹੜਾ ਮਾਮਲਾ ਪਿੰਡ ਚਾਨੀਆਂ ਤੋਂ ਅ, ਤੁਹਾਡੇ ਸਾਹਮਣੇ ਆ ਸਰ, ਕੀ ਹੈ ਪੂਰਾ ਮਾਮਲਾ? ਥੋੜ੍ਹਾ ਜਿਹਾ ਡਿਟੇਲ ਦੱਸੋ ਜੀ।
ਇਹ ਸਰ ਚਾਨੀਆਂ ਪਿੰਡ 'ਚ ਨਾ ਜੀ ਨੌ ਤਰੀਕ ਨੂੰ, ਨੌ ਚਾਰ ਵੀਹ ਸੌ ਚੌਵੀ ਨੂੰ ਦੋਵਾਂ ਪਾਰਟੀਆਂ ਦਾ ਆਪਸੀ ਝਗੜਾ ਆਇਆ ਸੀ, ਜਿਸ ਸੰਬੰਧੀ ਸਾਡੇ ਕੋਲ ਤਿੰਨ ਐਮਐਲਆਰ ਆਈਆਂ ਹੈ।
ਜੀ। ਜੀ। ਜੀ।
ਇੱਕ ਮਨਜੀਤ ਕੁਮਾਰ ਦੀ ਆ, ਇੱਕ ਪਵਿੱਤਰ ਸਿੰਘ ਹੈ, ਇੱਕ ਬਲਵਿੰਦਰ ਕੁਮਾਰ ਹੈ ਜੀ।
ਜੀ।
ਤਿੰਨਾਂ ਦੀਆਂ ਐਮਐਲਆਰ ਆਈਆਂ, ਤਿੰਨੇ ਪਾਰਟੀਆਂ ਸਾਡੇ ਕੋਲ ਨਾ ਆਪੋ ਵਿੱਚ ਦੋਵੇਂ ਪਾਰਟੀਆਂ ਬਿਆਨ ਲਿਖਾ ਗਈਆਂ ਵੀ ਸਾਡੀ ਆਪਸੀ ਰਾਜੀਨਾਮੇ ਦੀ ਗੱਲ ਚੱਲਦੀ ਆ, ਜੇਕਰ ਸਿਰੇ ਚੜੀ ਠੀਕ ਆ, ਜੇ ਨਾ ਸਿਰੇ ਚੜੀ ਤੇ ਆਪਾਂ ਕਾਨੂੰਨੀ ਕਾਰਵਾਈ ਆਪ ਨੂੰ ਬਿਆਨ ਦੇ ਕੇ ਕਰਾ ਲਾਂਗੇ।
ਜੀ। ਹੂੰ ਹੂੰ ਸਰ, ਅੱਜ ਇੱਕ ਪਾਰਟੀ ਮੌਕੇ ਤੇ ਪਹੁੰਚੀ, ਕਿ ਦੂਸਰੀ ਪਾਰਟੀ ਨੂੰ ਵੀ ਬੁਲਾਇਆ ਗਿਆ ਸੀਗਾ?
ਨਹੀਂ ਸਰ, ਅਸੀਂ ਇਹਨਾਂ ਨੂੰ ਪਹਿਲਾਂ ਹੀ ਫੋਨ ਕਰਤਾ ਸੀ ਵੀ ਤੁਸੀਂ ਨਾ ਆਇਓ।
ਜੀ।
ਹਾਂਜੀ।
ਅਗਰ ਅ, ਸਰ, ਜਿੱਦਾਂ ਬਾਹਰ ਉਹਨੇ ਦੱਸਿਆ ਆ ਕਿ ਉਹ ਦੋ ਤਿੰਨ ਵਾਰੀ ਉਹਨਾਂ ਨਾਲ ਰਾਜੀਨਾਮੇ ਦੀ ਗੱਲ ਵੀ ਹੋਈ ਹੈ, ਪਰ ਉਹ ਟਾਈਮ ਤੇ ਆਉਂਦੇ ਨਹੀਂ ਹੈਗੇ, ਤੇ ਉਹਨਾਂ ਨੇ ਕਿਹਾ ਕਿ ਅਗਰ ਉਹਨਾਂ ਨੇ ਰਾਜੀਨਾਮਾ ਨਹੀਂ ਕਰਨਾ ਫਿਰ ਪਰਚਾ ਦਰਜ ਕਰਵਾਇਆ ਜਾਊਗਾ। ਕੀ?
ਸਰ, ਅਸੀਂ ਤੇ ਕਹਿੰਦੇ ਆ ਵੀ ਉਹੀ ਸਾਨੂੰ ਲਿਖ ਕੇ ਦੇ ਕੇ ਦੇ ਆ ਵੀ ਸਾਡੀ ਆਪਸੀ ਰਾਜੀਨਾਮੇ ਦੀ ਗੱਲ ਚੱਲਦੀ ਆ, ਜੇ ਸਿਰੇ ਨਾ ਚੜੀ ਤੇ ਅਸੀਂ ਆਪਕੋ ਬਿਆਨ ਲਿਖਾ ਕੇ ਪਰਚਾ ਦਰਜ ਕਰਾ ਲਾਂਗੇ।
ਜੀ। ਠੀਕ ਹੈ ਸਰ ਜੀ, ਧੰਨਵਾਦ ਜੀ।
ਜਿੱਦਾਂ ਵੀ ਬਿਆਨ ਦੇਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਧੰਨਵਾਦ ਸਰ, ਧੰਨਵਾਦ।